ਆਖਦਾ ਚੰਦੂ ਚੰਗੇ ਟੋਲੇ ਨਾ ਬੰਦੇ, ਨੀਤ ਦੇ ਭੁੱਖਿਓ ਹੋ ਗਏ ਲੋਭ ਦੇ ਅੰਧੇ। ਖਾ ਕੇ ਤੇ ਰਿਸ਼ਵਤ ਤੁਸਾਂ ਕੀਤੇ ਕੰਮ ਮੰਦੇ ਓਏ, ਕੇਸੂ ਦੇ ਨਾਲ ਬਲਾਤਾ ਕੇਸਰ ਦੀ ਕਿਆਰੀ ਨੂੰ, ਆ ਗਏ ਜੇ ਖੂਹ 'ਚ ਸੁੱਟ ਕੇ ਕੰਨਿਆ ਹਮਾਰੀ ਨੂੰ, ਆ ਗਏ ਜੇ ਖੂਹ 'ਚ ਡੋਬ ਕੇ।
ਕਲਗੀ ਦੇ ਨਾਲ ਬੋਲਣੇ ਬਾਬਾ ਤੇ ਨਾਰੀ ਐ, ਅੰਮ੍ਰਿਤਸਰ ਵਿੱਚ ਬਰਾਜੀ ਪੰਜਵੀਂ ਪਾਤਸ਼ਾਹੀ ਐ, ਜਿਨ੍ਹਾਂ ਦਾ ਸਾਹਿਬਜ਼ਾਦਾ ਰੂਪ ਇਲਾਹੀ ਐ, ਅੱਖੀਂ ਹੈ ਵੇਖਿਆ ਕੰਨੀਂ ਨਹੀਂ ਸੁਣਿਆ ਦਾ, ਐਸਾ ਸੁਹਾਗ ਟੋਲਿਆ ਮਾਰਗ ਕੁਲ ਦੁਨੀਆ ਦਾ, ਐਸਾ ਵਾਰਿਆ ਭਾਰ ਕੇ।
ਇਹਨਾਂ ਨੂੰ ਮਾਲਕ ਆਖੋ ਦੇਸਾਂ ਪਰਦੇਸਾਂ ਦੇ, ਫਿਰਦੇ ਉਹ ਪਿੰਡ ਪਿੰਡ ਨੇ ਵਾਂਗ ਦਰਵੇਸਾਂ ਦੇ। ਪਿਸਿਆਂ ਦੇ ਟੁਕੜੇ ਖਾਣੇ ਕੰਮ ਹਮੇਸ਼ਾ ਦੇ, ਲਾਤਾ ਕਲੰਕ ਤੁਸਾਂ ਨੇ ਮੇਰੀ ਸਰਵਾਰੀ ਨੂੰ, ਆ ਗਏ ਜੇ ਖੂਹ 'ਚ ਸੁੱਟ ਕੇ ਕੰਨਿਆ ਹਮਾਰੀ ਨੂੰ, ਆ ਗਏ ਜੇ ਖੂਹ 'ਚ ਡੋਬ ਕੇ।
ਜਦੋਂ ਦੀਵਾਨ ਲਗਾ ਕੇ ਪੰਜਵੇਂ ਗੁਰੂ ਬਹਿੰਦੇ ਨੇ, ਦੇਸ਼ਾਂ ਦੇ ਰਾਜੇ ਆਣ ਕੇ ਚਰਨਾਂ ਤੇ ਢਹਿੰਦੇ ਨੇ, ਅਰਦਲੀਏ ਬਣ ਕੇ ਦੇਵਤੇ ਦਰਮੇ ਖੜੇ ਰਹਿੰਦੇ ਨੇ, ਪੈਂਦਾ ਹੈ ਕਾਜ਼ਰ ਉੱਥੇ ਰਾਗਾਂ ਦੀ ਧੁਨੀਆਂ ਦਾ, ਐਸਾ ਸੁਹਾਗ ਢੋਲਿਆ ਮਾਰਗ ਗੁਰੂ ਦੁਨੀਆ ਦਾ, ਐਸਾ ਵਾਰਿਆ ਭਾਰ ਕੇ।
ਮੇਰੀ ਤੀ ਪੱਕੀ ਇੱਟ ਉੱਚੇ ਚੁਬਾਰੇ ਦੀ, ਮੇਰੀ ਤੀ ਪੱਕੀ ਇੱਟ ਉੱਚੇ ਚੁਬਾਰੇ ਦੀ, ਗੁਰੂ ਕੇ ਪੂਜਾ ਖਾਣੇ ਮੋਰੀ ਹੰਗਾਰੇ ਦੀ, ਨੀਵੇਂ ਥਾਂ ਇੱਟ ਲਗਾਤੀ ਸਾਹੂਕਾਰ ਭਾਰੇ ਦੀ, ਰੱਖਿਆ ਨਹੀਂ ਜਾਂਦਾ ਹੋਣਾ ਘਰ ਕੁਮਾਰੀ ਨੂੰ, ਆ ਗਏ ਜੇ ਖੂਹ 'ਚ ਸੁੱਟ ਕੇ ਕੰਨਿਆ ਹਮਾਰੀ ਨੂੰ, ਆ ਗਏ ਜੇ ਖੂਹ 'ਚ ਡੋਬ ਕੇ।
ਉਮਰ ਦੀ ਉਮਰ ਅਜੇ ਸਾਰੀ ਨੂੰ ਬਰਸਾਂ ਦੀ, ਸੋਹਣੀ ਸੂਰਤ ਜਾਣੀ ਮੂਰਤ ਜਿਉਂ ਅਰਸ਼ਾਂ ਦੀ, ਹੁੰਦੀ ਨੀ ਉਪਮਾ ਸਾਤੋਂ ਮੰਦਰ ਦੇ ਫਰਸ਼ਾਂ ਦੀ, ਵੇਖਿਆ ਮਨ ਮੋਹਿਤ ਹੋਣ ਦਾ ਰਿਸ਼ੀਆਂ ਤੇ ਮੁਨੀਆਂ ਦਾ, ਐਸਾ ਸੁਹਾਗ ਢੋਲਿਆ ਮਾਰਗ ਗੁਰੂ ਦੁਨੀਆ ਦਾ, ਐਸਾ ਵਾਰਿਆ ਭਾਰ ਕੇ।
ਕੀ ਬਹਿਣਾ ਰੂਪ ਦੀ ਸਾਵੇਂ ਕੀ ਬਹਿਣਾ ਰੂਪ ਦੀ, ਜੇ ਘਰ ਘਾਟ ਹੋਇਆ ਨਾ, ਯੂਸਫ ਸੀ ਐਡਾ ਸੋਹਣਾ ਸੁਖ ਤੇ ਸਾਸ ਹੋਇਆ ਨਾ, ਜਿੱਥੋਂ ਦਾ ਮਣਕਾ ਤੁਸਾਂ ਉੱਥੇ ਪਰੋਇਆ ਨਾ, ਮਰ ਜਾਵਾਂ ਖਾ ਕੇ ਜਾਣੀ ਜ਼ਹਿਰ ਕਟਾਰੀ ਨੂੰ, ਆ ਗਏ ਜੇ ਖੂਹ 'ਚ ਸੁੱਟ ਕੇ ਕੰਨਿਆ ਹਮਾਰੀ ਨੂੰ, ਆ ਗਏ ਜੇ ਖੂਹ 'ਚ ਡੋਬ ਕੇ।
ਉਹ ਸਦਕੇ ਸਮੁੰਦਰ ਬਾਰਾ ਭੱਦਰ ਤੇ ਕਾਣ ਜੀ, ਦਸ਼ਰਥ ਦੇ ਪੁੱਤਰ ਚਾਰੇ ਯੂਸਫ ਸੁਲੇਮਾਨ ਜੀ, ਹਸਨ ਹੁਸੈਨ ਪੰਜੇ ਪਾਂਡਵ ਬਲਵਾਨ ਜੀ, ਸਤਿਗੁਰ ਦੇ ਚਰਨ ਵਰਗਾ ਰੂਪ ਨਹੀਂ ਦੁਨੀਆ ਦਾ, ਐਸਾ ਸੁਹਾਗ ਢੋਲਿਆ ਮਾਲਕ ਕੁੱਲ ਦੁਨੀਆ ਦਾ, ਐਸਾ ਵਰਿਆ ਭਾਰ ਕੇ।
ਸਾਡੇ ਨਾਲ ਕਹਿੰਦਾ ਮੇਰੀ ਵਾਹ ਨਾ ਕੋਈ ਜਾਣੇ ਜੀ, ਦਰ ਦਰ ਤੇ ਮੰਗਦੇ ਖਾਣੇ ਮੇਰੇ ਪਾਤੇ ਹਰ ਪੱਲੇ ਜੀ, ਕੀਤੇ ਕੰਮ ਜਿਹੜੇ ਤੁਸਾਂ ਨੇ ਕਿਹੜੇ ਕੰਮ ਘੱਲੇ ਜੀ, ਆ ਗਏ ਜੇ ਰੋਗ ਸਹੇੜ ਕੇ ਉਮਰ ਹਮਾਰੀ ਨੂੰ, ਆ ਗਏ ਜੇ ਖੂਹ 'ਚ ਡੋਬ ਕੇ ਕੰਨਿਆ ਹਮਾਰੀ ਨੂੰ, ਆ ਗਏ ਜੇ ਖੂਹ 'ਚ ਸਿੱਟ ਕੇ।
ਜਗਤ ਦੀ ਮਾਤਾ ਤੇਰੀ ਕੰਨਿਆ ਛਡਾਊਗੀ, ਚਰਨਾਂ ਦੀ ਸੇਵਾ ਕਰਕੇ, ਉਹ ਚਰਨਾਂ ਦੀ ਸੇਵਾ ਕਰਕੇ ਮੁਕਤੀ ਫਲ ਪਾਊਗੀ, ਤਰਜੂਗੀ ਆਪ ਨਾਲੇ ਤੁਹਾਨੂੰ ਤਰਾਊਗੀ, ਬੇੜਾ ਗੁਰੂ ਪਾਰ ਕਰਨਗੇ ਪਾਪੀ ਤੇ ਪੁੰਨੀਆਂ ਦਾ, ਐਸਾ ਸੁਹਾਗ ਤੋਲਿਆ ਮਾਲਕ ਐਸਾ ਵਾਰਿਆ ਏ ਪਾਰ ਕੇ।
ਦੁਨੀਆ ਦਾ,
ਇਹਨਾਂ ਆਖਿਆ, ਦੀਵਾਨ ਜੀ, ਗੁਰੂ ਨਾਨਕ ਦੇ ਘਰ ਨੂੰ ਮੰਦਾ ਨਾ ਬੋਲੋ। ਐਸਾ ਵਰ ਢੋਲ ਕੇ ਆਏ ਆ ਜਿੱਥੇ ਤੇਰੀ ਬੱਚੀ ਵਿਆਹੀ ਚਲੀ ਜਾਏਗੀ ਨਾ, ਇੱਕ ਯਾਦ ਰੱਖੀਂ, ਜਗਤ ਮਾਤਾ ਬਣੇਗੀ, ਜਗਤ ਮਾਤਾ। ਸੰਸਾਰ ਦੇ ਲੋਕ ਨਮਸਕਾਰਾਂ ਕਰਿਆ ਕਰਨਗੇ, ਪਰ ਕਹਿੰਦੇ ਨੇ ਮੂਰਖ ਨੂੰ ਕੀ ਨਾਲ ਮਸੀਤਾਂ, ਕੀ ਪੱਥਰ ਨੂੰ ਪਾਲਾ, ਲੱਖ ਸਾਬੁਨਾਂ ਕੋਲਾ ਧੋਤਾ ਉਹ ਫਿਰ ਕਾਲੇ ਦਾ ਕਾਲਾ। ਕੋਲੇ ਨੂੰ ਜਿੰਨੇ ਪਾਣੀ ਨਾਲ ਮਰਜ਼ੀ ਧੋ ਲਓ, ਉਹ ਸਾਫ਼ ਨਹੀਂ ਹੁੰਦਾ। ਹੁਣ ਮੂੰਹੋਂ ਸ਼ਬਦ ਤੇ ਮਾੜੇ ਚੰਗੇ ਲਏ ਨੇ ਬੋਲ। ਫਿਰ ਕਹਿਣ ਲੱਗਾ, ਐਵੇਂ ਕਰੋ, ਮੈਂ ਬੇਨਤੀ ਕਰਦਾ ਕਿ ਰਾਤੀ ਜਿਹੜੀ ਆਪਾਂ ਦੀਵਾਨ ਦੀ ਲੜੀ ਆਰੰਭ ਕੀਤੀ ਸੀ ਨਾ, ਪ੍ਰਸੰਗ ਦੀ ਲੜੀ ਇੱਥੋਂ ਤੱਕ ਪਹੁੰਚੀ ਸੀ। ਹੁਣ ਇਸ ਲੜੀ ਨੂੰ ਆਪਾਂ ਅਗਲੇ ਬੰਨੇ ਇਸ ਤੋਂ ਅੱਗੇ ਕਹਿਣ ਦਾ ਯਤਨ ਕਰਨਾ ਹੈ, ਕਿਉਂ ਹਰ ਮਨੁੱਖ ਯਤਨ ਹੀ ਕਰ ਸਕਦਾ ਹੈ, ਇਤਿਹਾਸ ਸੰਪੂਰਨ ਨਹੀਂ ਕੋਈ ਵੀ ਕਰ ਸਕਦਾ, ਕਿਉਂਕਿ ਇਤਿਹਾਸ ਚੀਜ਼ ਹੀ ਐਸੀ ਹੈ। ਜਦੋਂ ਇੰਨੀਆਂ ਗੱਲਾਂ ਬਾਤਾਂ ਹੋਈਆਂ ਤੇ ਚੰਦੂ ਨੇ ਆਖਿਆ, ਮੈਂ ਤੁਹਾਨੂੰ ਸਮੱਗਰੀ ਦਿੰਦਾ, ਲੈ ਜਾਓ ਤੇ ਜਾ ਕੇ ਹਰ ਇੱਕ ਬੰਦੇ ਨੂੰ ਰਿਸ਼ਤਾ ਕਰਾਓ। ਕਿਉਂ ਪੁਰਾਣਾ ਜ਼ਮਾਨਾ ਸੀ, ਉਸ ਜ਼ਮਾਨੇ ਵਿੱਚ ਨਾ ਜੋ ਰਾਜਾ ਤੇ ਪਾਂਧਾ ਕਰਾਉਂਦਾ ਸੀ ਨਾ, ਉਹਨੂੰ ਕੋਈ ਇਨਕਾਰ ਨਹੀਂ ਸੀ ਕਰ ਸਕਦਾ।
ਉੱਥੇ ਰਿਸ਼ਤਾ ਕਰਨਾ ਹੀ ਪੈਂਦਾ ਸੀ। ਰਿਸ਼ਤਾ ਦੇ ਦਿੱਤਾ, ਇਹਨਾਂ ਨੂੰ ਸਮੱਗਰੀ ਦੇ ਦਿੱਤੀ ਕਿ ਜਾਓ ਜਾ ਕੇ ਹਰਗੋਬਿੰਦ ਨੂੰ ਜਾ ਕੇ ਸ਼ਗਨ ਲਾਓ। ਇਹ ਜਿਹੜੀ ਗੱਲਬਾਤ ਸੀ ਨਾ, ਗੁਰੂ ਦਰਬਾਰ ਨੂੰ ਮੋਰੀ ਤੇ ਆਪਣੇ ਘਰ ਨੂੰ ਚੁਬਾਰਾ ਦੱਸਿਆ, ਇਹ ਦਿੱਲੀ ਦੀਆਂ ਸੰਗਤਾਂ ਨੂੰ ਪਤਾ ਲੱਗਾ। ਉਹਨਾਂ ਨੇ ਬੜਾ ਬੁਰਾ ਮਨਾਇਆ ਕਿ ਚੰਦੂ ਐਡਾ ਹੰਕਾਰੀ ਹੈ ਕਿ ਗੁਰੂ ਨਾਨਕ ਦੇ ਦਰਬਾਰ ਨੂੰ ਮੋਰੀ ਦੱਸਦਾ ਤੇ ਆਪਣੇ ਆਪ ਨੂੰ ਚੁਬਾਰਾ ਦੱਸਦਾ। ਇਹ ਗੱਲ ਚੰਗੀ ਨਾ ਲੱਗੀ। ਕਹਿੰਦੇ ਮਾੜੇ ਤੇ ਚੰਗੇ ਕੰਮ ਦੇ ਰੱਬ ਢੋ ਢੁਕਾ ਦਿੰਦਾ ਆਪਣੇ ਆਪ। ਗੁਰੂ ਬੜਾ, ਰੱਬ ਬੜਾ ਬੇਅੰਤ ਹੈ। ਇਧਰੋਂ ਇਹ ਸ਼ਗਨ ਲੈ ਕੇ ਤੁਰ ਪਏ ਤੇ ਉਧਰੋਂ ਦਿੱਲੀ ਦੀਆਂ ਸੰਗਤਾਂ ਨੇ ਚਿੱਠੀ ਲਿਖ ਦਿੱਤੀ ਕਿ ਆ ਜਾ ਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਦੇਣੀ ਹੈ। ਇਧਰੋਂ ਸਿੱਖ ਚਿੱਠੀ ਲੈ ਕੇ ਤੁਰ ਪਏ, ਉਧਰੋਂ ਇਹ ਸ਼ਗਨ ਲੈ ਕੇ ਤੁਰ ਪਏ। ਇਹ ਸ਼ਗਨ ਲੈ ਕੇ ਪਹੁੰਚੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਵਿੱਚ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਬੇਨਤੀ ਕੀਤੀ, ਮਹਾਰਾਜ ਆਓ ਆਪਾਂ ਸ਼ਗਨ ਲਾਉਣਾ ਹਰਗੋਬਿੰਦ ਸਾਹਿਬ ਨੂੰ। ਇੱਕ ਦਿਨ ਪਹਿਲਾਂ ਪਹੁੰਚੇ, ਮਹਾਰਾਜ ਨੇ ਤਿਆਰੀ ਕੀਤੀ, ਬਾਹਰ ਵੱਡਾ ਪੰਡਾਲ ਸਜਾਇਆ, ਉੱਥੇ ਪੋਥੀ ਦਾ ਪ੍ਰਕਾਸ਼ ਕੀਤਾ। ਹੋਰ ਜਿੰਨੀਆਂ ਤਿਆਰੀਆਂ ਕਰਨ ਵਾਲੀਆਂ ਸਨ ਸਾਰੀਆਂ ਤਿਆਰੀਆਂ ਕਰਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਸੰਗਾਈ ਦੀ ਰਸਮ ਹੋਣ ਲੱਗੀ ਆ। ਉਸ ਤਿਆਰੀ ਨੂੰ ਕਵੀ ਦੀ ਕਲਮ ਨੇ ਇਸ ਕਵਿਤਾ ਦੇ ਵਿੱਚ ਐਉਂ ਲਿਖਿਆ ਜੀ।
ਕਰਕੇ ਮਹਾਰਾਜ ਪ੍ਰਕਾਸ਼ ਤੇ ਗੁਰੂ ਅਰਜਨ ਬੈਠੇ ਪਾਸ, ਬਾਏ ਹੱਥ ਜਾਇਦਾਦ ਦਾ ਖਾਸ ਬੈਠਾ ਚੌਂਕੀ ਮਾਰ ਕੇ। ਆਣ ਵਧਾਈਆਂ ਦੇਵ ਦੇਵਤੇ ਸਤਿਗੁਰ ਨੂੰ, ਸਿੱਖਾਂ ਦਾ ਰੂਪ ਧਾਰ ਧਾਰ ਕੇ।
ਚਾਨਣੀਆਂ ਤਰਾਈਆਂ ਹੇਠਾਂ ਬੋਰੀਆਂ ਚੋਪਾ ਲਾਈਆਂ, ਨੀਚੇ ਦਰੀਆਂ ਖੂਬ ਵਿਛਾਈਆਂ ਸੰਗਤਾਂ ਬਿਠਾਉਣ ਨੂੰ। ਮਾਤ ਲੋਕ ਤੇ ਆਈਆਂ ਪਰੀਆਂ ਅਰਸ਼ ਦੀਆਂ, ਗੁਰੂ ਕੇ ਦਰ ਸੋਹਣੇ ਗਾਉਣ ਨੂੰ।
ਮਹਾਰਾਜ ਪ੍ਰਕਾਸ਼ ਤੇ ਗੁਰੂ ਅਰਜਨ ਬੈਠੇ ਪਾਸ, ਬਾਏ ਹੱਥ ਸ਼ਹਿਜ਼ਾਦਾ ਖਾਸ ਬੈਠਾ ਚੌਂਕੀ ਮਾਰ ਕੇ। ਆਣ ਵਧਾਈਆਂ ਦੇਣ ਦੇਵਤੇ ਸਤਿਗੁਰ ਨੂੰ, ਸਿੱਖਾਂ ਦਾ ਰੂਪ ਧਾਰ ਧਾਰ ਕੇ।
ਚਾਨਣੀਆਂ ਤਰਵਾਈਆਂ ਹੇਠਾਂ ਬੋਰੀਆਂ ਚੋਪਾ ਲਾਈਆਂ, ਨੀਚੇ ਦਰੀਆਂ ਖੂਬ ਵਿਛਾਈਆਂ ਸੰਗਤਾਂ ਬਿਠਾਉਣ ਨੂੰ। ਮਾਤ ਲੋਕ ਤੇ ਆਈਆਂ ਪਰੀਆਂ ਅਰਸ਼ ਦੀਆਂ, ਗੁਰੂ ਕੇ ਦਰ ਸੋਹਣੇ ਗਾਉਣ ਨੂੰ।
ਝੰਡੀਆਂ ਚਾਰ ਚੁਫੇਰੇ ਲਮਕਣ, ਝੰਡੀਆਂ ਚਾਰ ਚੁਫੇਰੇ ਲਮਕਣ, ਮੋਤੀ ਤਾਰਿਆਂ ਵਾਂਗੂ ਦਮਕਣ, ਰੰਗ ਬਰੰਗ ਰੁਮਾਲੇ ਚਮਕਣ ਉੱਤੇ ਦਰਬਾਰ ਕੇ। ਆਣ ਵਧਾਈਆਂ ਦੇਣ ਦੇਵਤੇ ਸਤਿਗੁਰ ਨੂੰ, ਸਿੱਖਾਂ ਦਾ ਰੂਪ ਧਾਰ ਧਾਰ ਕੇ।
ਮਾਈ ਭਾਈ ਜਿਵੇਂ ਸਭ ਆਉਂਦੇ, ਵਰਖਾ ਫੁੱਲਾਂ ਦੀ ਬਰਸਾਵੇ। ਮਾਈ ਭਾਈ ਜਿਵੇਂ ਸਭ ਆਉਂਦੇ, ਵਰਖਾ ਫੁੱਲਾਂ ਦੀ ਬਰਸਾਵੇ। ਭੇਟਾ ਜਥਾ ਸ਼ਰਤ ਹੈ ਲਿਆਉਂਦੇ ਜੀ ਮਹਾਰਾਜਾ ਪਾਉਣ ਨੂੰ। ਮਾਤ ਲੋਕ ਤੇ ਆਈਆਂ ਪਰੀਆਂ ਅਰਸ਼ ਦੀਆਂ, ਗੁਰੂ ਕੇ ਦਰ ਸੋਹਲੇ ਗਾਉਣ ਨੂੰ।
ਹੁੰਦੀ ਚਾਰ ਚੁਫੇਰੇ ਝਲਮਲ ਵੱਜਦੇ, ਨੈਣ ਨਾ ਵੇਂਦੇ ਪਲ ਪਲ, ਕੱਟੀ ਦੇ ਜਨਮ ਮਰਨ ਦੇ ਕਲਮਲ ਦੁੱਖੜੇ ਨਿਵਾਰ ਕੇ। ਆਣ ਵਧਾਈਆਂ ਦੇਣ ਦੇਵਤੇ ਸਤਿਗੁਰ ਨੂੰ, ਸਿੱਖਾਂ ਦਾ ਰੂਪ ਧਾਰ ਧਾਰ ਕੇ।
ਹੁਕਮ ਇੰਦਰ ਦਾ ਪਾਉਂਦੇ, ਬੱਦਲ ਹੁਕਮ ਇੰਦਰ ਦਾ ਪਾਉਂਦੇ, ਉੱਤੇ ਰੁੱਖ ਛਣਕਾਉਂਦੇ। ਮੋਰ ਕਲੈਰੀ ਖੁਸ਼ੀ ਮਨਾਉਂਦੇ, ਮੋਰ ਕਲੈਰੀ ਖੁਸ਼ੀ ਮਨਾਉਂਦੇ, ਰੌਣਕਾਂ ਵਧਾਉਣ ਨੂੰ। ਮਾਤ ਲੋਕ ਤੇ ਆਈਆਂ ਪਰੀਆਂ ਅਰਸ਼ ਦੀਆਂ, ਗੁਰੂ ਕੇ ਦਰ ਸੋਹਲੇ ਗਾਉਣ ਨੂੰ।
ਬੱਦਲ ਗਾੜੇ, ਜਦੋਂ ਹੋ ਗਏ ਬੱਦਲ ਗਾੜੇ, ਰਾਮੀ ਰੋਜ਼ ਅਤਾਂ ਨੂੰ ਝਾੜੇ, ਉੱਤੇ ਜਾ ਕੇ ਸੱਜਣ ਚੰਗਿਆੜੇ, ਰੋਸ਼ਨੀ ਖਿਲਾਰ ਕੇ। ਆਣ ਵਧਾਈਆਂ ਦੇਣ ਦੇਵਤੇ ਸਤਿਗੁਰ ਨੂੰ, ਸਿੱਖਾਂ ਦਾ ਰੂਪ ਧਾਰ ਧਾਰ ਕੇ।
ਨਾਲੇ ਆਤਿਸ਼ਬਾਜ਼ੀ ਚਾਲੀ, ਉੜਦੀ ਅੰਬਰ ਵਿੱਚ ਗੁਲਾਲੀ। ਨਾਲੇ ਆਤਿਸ਼ਬਾਜ਼ੀ ਚਾਲੀ, ਉੜਦੀ ਅੰਬਰ ਵਿੱਚ ਗੁਲਾਲੀ। ਉਹਨਾਂ ਦਿਨ ਦੀ ਰਾਤ ਬਣਾ ਲਈ ਵੀ ਪਤੰਗੇ ਫੋੜ ਨੂੰ। ਮਾਤ ਲੋਕ ਤੇ ਆਈਆਂ ਪਰੀਆਂ ਅਰਸ਼ ਦੀਆਂ, ਗੁਰੂ ਕੇ ਦਰ ਸੋਹਲੇ ਗਾਉਣ ਨੂੰ।
ਭਾਦ ਭਾਦ ਦਾ ਵਜਿਆ, ਸੁਣ ਕੇ ਸੋਗ ਦਲਿੱਦਰ ਭੱਜਿਆ, ਐਸਾ ਠਾਠ ਕਦੇ ਨਹੀਂ ਵੱਜਿਆ ਵਿੱਚ ਸੰਸਾਰ ਕੇ। ਆਣ ਵਧਾਈਆਂ ਦੇਣ ਦੇਵਤੇ ਸਤਿਗੁਰ ਨੂੰ, ਸਿੱਖਾਂ ਦਾ ਰੂਪ ਧਾਰ ਧਾਰ ਕੇ।
ਆਣਾ ਲੈ ਕੇ ਗੁਰਾਂ ਤੋਂ ਆ ਗਿਆ, ਤੇ ਝੋਲੀ ਸ਼ਗਨ ਪਾਉਣ ਜਦ ਲੱਗ ਗਿਆ। ਪਾਉਂਦਾ ਲੈ ਕੇ ਗੁਰਾਂ ਤੋਂ ਆ ਗਿਆ, ਤੇ ਝੋਲੀ ਸ਼ਗਨ ਪਾਉਣ ਜਦ ਲੱਗ ਗਿਆ। ਤੇ ਦਿੱਲੀ ਵਾਲਾ ਦਿੱਲੀ ਵਾਲਾ ਸਿੱਖ ਵੀ ਆ ਗਿਆ ਚਿੱਠੀ ਦੇ ਫੜਾਉਣ ਨੂੰ। ਮਾਤਾ ਲੋਕ ਤੇ ਆਈਆਂ ਪਰੀਆਂ ਅਰਸ਼ ਦੀਆਂ।